ਲਓ ਵੀ ਮਿੱਤਰੋ, ਅੱਜ ਉਹ ਵਛੇਰੀ ਲਿਆਤੀ, ਵਛੇਰੀ ਹੈ ਕਿਉਂਕਿ ਤਿੰਨ ਸਾਢੇ ਤਿੰਨ ਸਾਲ ਦੀ ਘੋੜੀ ਨਾ ਸਮਝੋ, ਉਹ ਵਛੇਰੀ ਲਿਆਤੀ ਜਿਹੜੀ ਬਹੁਤ ਘੱਟ ਮਿਲਦੀ ਹੈ। ਜੇ ਮਿਲਦੀ ਹੈ ਤਾਂ ਮੁੱਲ ਪੰਜ ਸੱਤ ਲੱਖ ਰੁਪਈਆ ਐ ਹੁੰਦਾ, ਪਰ ਅੱਜ ਆਪਾਂ ਜਮਾਂ ਹੀ ਜਾਇਜ਼ ਮੁੱਲ 'ਚ, ਜਿੰਨੇ ਚੰਬੀ ਘੋੜੀ ਮਿਲ ਜਾਂਦੀ ਉਨੇ ਤੁਹਾਨੂੰ ਇਹ ਘੋੜੀ ਲਿਆ ਦੇਣੀ। ਕੀ ਖਾਸੀਅਤ ਹੈ ਇਹ 'ਚ ਮਿੱਤਰੋ? ਲਕਸ਼ਮੀ ਕਦਮ ਆ। ਹੁਣ ਜਿੰਨਾ ਭਰਾਵਾਂ ਨੂੰ ਪਤਾ ਲਕਸ਼ਮੀ ਕਦਮ ਕੀ ਹੁੰਦੀ ਆ, ਉਹ ਤਾਂ ਵੀਡੀਓ ਸੁਣ ਲਿਓ, ਜਾਂ ਜਿਹੜੇ ਭਰਾ ਲਕਸ਼ਮੀ ਕਦਮ ਲੈਣਾ ਚਾਹੁੰਦੇ ਹੋਏ ਉਹ ਦੇਖ ਲਿਓ ਆ ਵੀਡੀਓ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਦੋਸਤੋ, ਨਵੀਂ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਬਹੁਤ ਹੀ ਚੰਗੀ ਤੇ ਬਹੁਤ ਹੀ ਸੋਹਣੀ ਘੋੜੀ ਲੈ ਆਏ ਤੁਹਾਡੇ ਲਈ। ਸਾਢੇ ਤਿੰਨ ਸਾਲ ਇਹਦੀ ਉਮਰ ਆ, ਸੱਠੋਂ ਬਾਹਰ ਇਹਦੀ ਹਾਈਟ ਆ ਜੀ, ਪ੍ਰੋਪਰ ਸੱਠ ਮੰਨੀ ਆਪਾਂ। ਤੇ ਮੱਥੇ ਫੁੱਲ ਆ, ਮੂਹਰਲੇ ਦੋ ਪੈਰ ਚਿੱਟੇ ਆ, ਮੂਹਰਲੇ ਦੋ ਪੈਰ ਚਿੱਟੇ ਆ, ਮਤਲਬ ਲਕਸ਼ਮੀ ਕਦਮ ਆ ਦੋਸਤੋ। ਬਹੁਤ ਘੱਟ ਮਿਲਦੀ ਹੈ ਤੇ ਪੱਕਾ ਰੰਗ ਕੁਮੈਤ ਦੇ ਵਿੱਚ ਤਾਂ ਬਹੁਤ ਹੀ ਰੇਅਰ ਮਿਲਦੀ ਹੈ, ਤਾਂ ਬਹੁਤ ਖਾਸ ਮੰਨੀ ਜਾਂਦੀ ਹੈ ਘੋੜੀ ਦੋਸਤੋ। ਸੋ ਜਿਹੜੇ ਭਰਾ ਕੋਈ ਲਕਸ਼ਮੀ ਕਦਮ ਘੋੜੀ ਲੱਭਦੇ ਆ, ਉਹਨਾਂ ਦੀ ਭਾਲ ਖਤਮ ਹੋ ਗਈ। ਤੇ ਆਹ ਵੀਡੀਓ ਪੂਰੀ ਦੇਖ ਲਿਓ, ਹੱਥਾਂ ਪੈਰਾਂ ਦੀ ਬਾਲ ਭੌਰੀਆਂ ਪੂਰੀ ਸਾਫ਼ ਆ, ਸਾਰੀ ਡਿਟੇਲ ਦਵਾਂ, ਕੀ ਹਾਈਟ ਆ, ਖਾਲੀ ਆ, ਗੱਭਣ ਆ, ਕਿੰਨੀ ਉਮਰ ਆ, ਸਾਰਾ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇ ਦੇਣੀ ਆ। ਬਸ ਵੀਡੀਓ ਤਿੰਨ ਕੁ ਮਿੰਟਾਂ ਦੀ ਵੀਡੀਓ ਪੂਰੀ ਦੇਖ ਲਿਓ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤੇ ਹਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਈਏ। ਤੇ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ। ਤੇ ਅੱਜ ਦੋਸਤੋ ਵੱਧਦੇ ਹਾਂ ਘੋੜੀ ਦੀ ਡਿਟੇਲ ਵੱਲ। ਕੁਮੈਤ, ਪੱਕੇ ਕੁਮੈਤ ਰੰਗ ਦੀ ਦੋਸਤੋ ਘੋੜੀ ਹੈ, ਮੂਹਰਲੇ ਦੋ ਪੈਰ ਚਿੱਟੇ ਆ, ਜਿਹਨੂੰ ਲਕਸ਼ਮੀ ਕਦਮ ਕਹਿੰਦੇ ਨੇ। ਮੱਥੇ ਪਾਨ ਦਾ ਪੱਤਾ ਬਹੁਤ ਸੋਹਣਾ ਫੁੱਲ ਆ, ਐ ਨਾ ਸਮਝੋ ਛੋਟੇ ਤਾਰਾ ਆ ਗਿਆ ਜਾਂ ਹਨਾ ਥੋੜ੍ਹੇ ਵਾਲ ਚਿੱਟੇ, ਪੂਰਾ ਸੋਹਣਾ ਪਾਨ ਦਾ ਪੱਤਾ। ਕੰਨ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਚੰਗੀ ਆ। ਚਾਲ ਦੀ ਬਹੁਤ ਸੋਹਣੀ ਆ, ਚਾਲ ਦੀ ਵੀਡੀਓ ਨਹੀਂ ਲਾ ਸਕੇ, ਮਾਫੀ ਚਾਹਾਂਗੇ, ਪਰ ਆ ਕੇ ਤੁਸੀਂ ਦੇਖਿਓ ਨਜ਼ਾਰਾ ਬਣ ਦੂ ਚਾਲ ਦਾ। ਤਾਂ ਕੰਨ ਕੰਡੀਸ਼ਨ, ਗਰਦਨ ਪੱਖੋਂ, ਹਿੱਕ ਬਾਡੀ ਦੀ, ਸੁੰਬ ਸੁੰਬ ਦੀ ਬਹੁਤ ਮਜ਼ਬੂਤ ਆ ਦੋਸਤੋ। ਆਪਾਂ ਨੂੰ ਸ਼ਿਓਰਟੀ ਤਾਂ ਹੈ ਨਹੀਂ ਲਾਈਨ ਦੀ, ਪਰ ਮਾਲਕਾਂ ਨੇ ਆਪਾਂ ਨੂੰ ਪ੍ਰਭਾਤ ਦੀ ਪੂਤੀ ਦੱਸ ਕੇ ਦਿੱਤੀ ਆ ਜੀ। ਆਪਾਂ ਅਨਨੋਨ ਮੰਨ ਕੇ ਦੇ ਦਾਂਗੇ ਤੁਹਾਨੂੰ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਜਿਹੜਾ ਰੇਟ ਆ ਆਪਣਾ ਅਨਨੋਨ ਛੱਡੋ, ਚੰਬੀਆਂ ਘੋੜੀਆਂ ਲਈ ਆ, ਆਪਾਂ ਨੂੰ ਜਾਇਜ਼ ਮਿਲੀ ਹੈ ਤੇ ਆਪਾਂ ਜਾਇਜ਼ ਰੇਟ ਵਿੱਚ ਹੀ ਵੇਚ ਦੇਣੀ ਆ। ਤੇ ਜਿਹੜੀ ਚੀਜ਼ ਨਹੀਂ ਪਤਾ, ਜਿਵੇਂ ਆਪਾਂ ਲਾਈਨ ਦਾ ਆਪਾਂ ਨੂੰ ਕਨਫਰਮ ਨਹੀਂ, ਆਪਾਂ ਵੀਡੀਓ ਦੇ ਵਿੱਚ ਹੀ ਬੋਲਤਾ, ਕੋਈ ਪ੍ਰੂਫ ਨਹੀਂ ਆਪਣੇ ਕੋਲ। ਤੇ ਅੰਦਰ ਦੀ ਦੋਸਤੋ ਚੈੱਕ ਹੋਈ ਹੋਈ ਆ, ਮੌਕੇ ਤੇ ਖਾਲੀ ਆ। ਤੇ ਮੈਂ ਇੱਕ ਪ੍ਰੋਡਕਟ ਦੱਸਣਾ ਚਾਹੁੰਦਾ ਜਿਹੜਾ ਮਾਲਕਾਂ ਨੇ ਵਰਤਿਆ, ਇੱਕ ਵਾਇਓ ਬਾਇਓਟਿਕ ਪਾਊਡਰ ਆ, ਘੋੜੀ ਨੂੰ ਤਿਆਰ ਕਰਨ ਲਈ ਮਿਨਰਲ ਮਿਕਸਚਰ ਆ, ਸਿਰਫ ਪੰਜ ਸੌ ਰੁਪਈਏ ਦਾ ਕਿੱਲੋ ਆਉਂਦਾ। ਮੈਂ ਸਾਈਡ 'ਤੇ ਫੋਟੋ ਵੀ ਲਾ ਦਿੰਦਾ ਉਹਦੀ। ਤੇ ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਉਹ ਜਗਰਾਉਂ ਮੰਡੀ 'ਤੇ ਬਾਈ ਆ ਰਹੇ ਆ, ਉਹਨਾਂ ਤੋਂ ਮੰਗਵਾ ਵੀ ਸਕਦਾ। ਰਿਜ਼ਲਟ ਮੈਂ ਘਰੇ ਵੀ ਆਪਦੇ ਵਰਤ ਰਿਹਾ ਤੇ ਉਹਦਾ ਰਿਜ਼ਲਟ ਵੀ ਮੈਨੂੰ ਸੋਹਣਾ ਮਿਲਿਆ। ਤੇ ਤਿੰਨ ਚਾਰ ਪੰਜ ਪ੍ਰੋਡਕਟ ਆਉਂਦੇ ਪੂਰੇ, ਸਾਰੇ ਚੰਗੇ ਆ, ਵਰਤਣਾ ਹੋਇਆ ਤਾਂ ਕਿਸੇ ਭਰਾ ਵਰਤ ਸਕਦਾ। ਤੇ ਬਾਕੀ ਘੋੜੀ ਮੌਕੇ 'ਤੇ ਖਾਲੀ, ਅੰਦਰ ਦੀ ਚੈੱਕ ਪਾਸ ਆ, ਸਵਾਰੀ ਦੀ ਪਾਸ ਆ, ਹੱਥਾਂ ਪੈਰਾਂ ਦੀ ਪੂਰੀ ਬਾਲ ਭੌਰੇ ਜਮਾਂ ਸਾਫ਼ ਆ। ਸੋ ਜੇ ਕਿਸੇ ਭਰਾ ਦੇ ਲਕਸ਼ਮੀ ਕਦਮ ਘੋੜੀ ਚਾਹੀਦੀ ਹੋਈ, ਜਾਇਜ਼ ਪੈਸੇ ਲਾਉਣੇ ਹੋਏ ਥੋੜ੍ਹੇ ਮੁੱਲ ਦੀ, ਤਾਂ ਆਹ ਘੋੜੀ ਦੇਖ ਲਿਓ, ਨੰਬਰ ਉੱਪਰ ਚੱਲ ਪਏ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਧੰਨਵਾਦ।